ਹੁਣੇ ਹੁਣੇ ਆਈ ਵੱਡੀ ਖਬਰ, ਕੱਲ੍ਹ ਨੂੰ ਹੋਣ ਵਾਲਾ ਪੇਪਰ ਹੋਇਆ ਮੁਲਤਵੀ। ਕਿੰਨਾ ਕਿੰਨਾ ਵਿਦਿਆਰਥੀਆਂ ਦਾ ਅਤੇ ਕਿਹੜੇ ਕਿਹੜੇ ਸਕੂਲਾਂ ਦਾ ਪੇਪਰ ਜਿਹੜਾ ਮੁਲਤਵੀ ਹੋਇਆ, ਉਹ ਆਓ ਅੱਗੇ ਅੱਜ ਦੀ ਇਸ ਵੀਡੀਓ ਵਿੱਚ ਜਾਣਦੇ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹਾਂਜੀ ਵਿਦਿਆਰਥੀਓ, ਜਿਹੜੀ ਤੁਹਾਨੂੰ ਇਹ ਅਪਡੇਟ ਮਿਲ ਰਹੀ ਹੈ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਮਿਲ ਰਹੀ ਹੈਗੀ ਅਤੇ ਜਿਹੜਾ ਤੁਹਾਡਾ ਕੱਲ੍ਹ ਨੂੰ ਪੇਪਰ ਹੋਣਾਗਾ ਉਹ ਜਿਹੜਾ ਤੁਹਾਡਾ ਮੁਲਤਵੀ ਕਰ ਦਿੱਤਾ ਗਿਆ ਹੈਗਾ। ਸਾਰੇ ਵਿਦਿਆਰਥੀਆਂ ਦਾ ਕੱਲ੍ਹ ਨੂੰ ਪੇਪਰ ਨਹੀਂ ਹੋਵੇਗਾ ਅਤੇ ਜਿਹੜਾ ਕੱਲ੍ਹ ਵਾਲਾ ਪੇਪਰ ਉਹ ਕਿੰਨੀ ਤਰੀਕ ਨੂੰ ਹੋਵੇਗਾ ਉਹ ਮੈਂ ਤੁਹਾਨੂੰ ਦੱਸ ਦਾਂਗਾ। ਸਭ ਤੋਂ ਪਹਿਲਾਂ ਆਪਾਂ ਜਾਣਦੇ ਵੀ ਨਹੀਂ ਕੱਲ੍ਹ ਦਾ ਪੇਪਰ ਕਿਉਂ ਰੱਦ ਕੀਤਾ ਗਿਆ ਹੈਗਾ। ਜਿਹੜੀਆਂ ਕੱਲ੍ਹ ਨੂੰ ਨੇਗੀਆਂ ਉਹ ਪੰਚਾਇਤੀ ਵੋਟਾਂ ਦੀਆਂ ਜਿਹੜੀਆਂ ਰਿਹਰਸਲਾਂ ਹੋਣੀਆਂ ਨੇ, ਉਸ ਕਾਰਨ ਜਿਹੜੇ ਹੈਗੇ ਨੇ ਟੀਚਰਸ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਉਸ ਦੇ ਕਾਰਨ ਜਿਹੜਾ ਤੁਹਾਡਾ ਕੱਲ੍ਹ ਦਾ ਪੇਪਰ ਆ ਉਹ ਰੱਦ ਕੀਤਾ ਗਿਆ ਹੈਗਾ। ਰੱਦ ਇਸ ਤਰ੍ਹਾਂ ਕੀਤਾ ਗਿਆ ਕਿ ਜਿਹੜਾ ਤੁਹਾਡਾ ਕੱਲ੍ਹ ਨੂੰ ਪੇਪਰ ਹੋਣਾ ਗਾ ਉਹ ਅੱਗੇ ਲਿਆ ਜਾਵੇਗਾ। ਅੱਗੇ ਕਿੰਨੀ ਤਰੀਕ ਨੂੰ ਲਿਆ ਜਾਵੇਗਾ? ਉਹ ਲਿਆ ਜਾਵੇਗਾ ਗਿਆਰਾਂ ਤਰੀਕ ਨੂੰ, ਗਿਆਰਾਂ ਨੌ ਦੋ ਹਜ਼ਾਰ ਚੌਵੀ ਨੂੰ। ਜਿਸ ਤਰ੍ਹਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋਗੇ, ਟਰਮ ਐਗਜ਼ਾਮ ਦੀ ਡੇਟ ਸ਼ੀਟ ਵਿੱਚ ਪੰਜ ਦਸ ਦੋ ਹਜ਼ਾਰ ਚੌਵੀ ਦਾ ਪੇਪਰ ਮੁਲਤਵੀ ਹੋਇਆ।